Tarn Taran ਜਿਮਨੀ ਚੋਣਾਂ ਦੇ ਨਤੀਜੇ ਅੱਜ ਸਾਹਮਣੇ ਆਉਣਗੇ। ਆਖਿਰ ਕੌਣ ਹੋਵੇਗਾ ਅੱਜ Tarn Taran ਤੋਂ ਨਵਾਂ ਵਿਧਾਇਕ? ਚੌਦਾਂ ਜਿਹੜੇ ਕਾਊਂਟਰ ਲਗਾਏ ਗਏ ਹਨ, ਜਿੱਥੇ ਕਿ ਪਹਿਲਾਂ ਬੈਲਟ ਪੇਪਰਾਂ ਦੀ ਗਿਣਤੀ ਹੋਵੇਗੀ, ਜੋ ਸੱਤ ਟੇਬਲਾਂ ਤੇ ਹੋਵੇਗੀ। ਦੱਸ ਦਈਏ ਕਿ ਇਸ ਵਾਰ ਜਿਹੜਾ ਮੁਕਾਬਲਾ ਹੈ ਉਹ ਚਾਰ ਕੋਣਾ ਹੈ। ਦੱਸ ਦਈਏ ਕਿ ਜਿੱਥੇ ਕਿ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਆਪੋ ਆਪਣੀ ਜਿੱਤ ਦਾ ਦਾਅਵਾ ਇੱਥੇ ਕਰ ਚੁੱਕੇ ਨੇ, ਉੱਥੇ ਹੀ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਵੀ ਲਗਾਤਾਰ ਇੱਥੇ ਜਿੱਥੇ ਚੋਣ ਪ੍ਰਚਾਰ ਵਿੱਚ ਦਿਸਦੇ ਨਜ਼ਰ ਆਏ, ਤਾਂ ਉੱਥੇ ਹੀ ਰਾਜਾ ਵੜਿੰਗ ਗੱਲ ਕੀਤੀ ਜਾਵੇ, ਪ੍ਰਤਾਪ ਸਿੰਘ ਬਾਜਵਾ, ਵੱਡੇ ਚਿਹਰੇ ਜਿਹੜੇ ਸਾਰੀਆਂ ਪਾਰਟੀਆਂ ਦੇ ਇੱਥੇ ਨਜ਼ਰ ਆਏ ਚੋਣ ਪ੍ਰਚਾਰ ਕਰਦੇ ਤੇ ਆਪੋ ਆਪਣੇ ਵੋਟਰਾਂ ਨੂੰ ਆਪੋ ਆਪਣੀ ਪਾਰਟੀ ਦੀਆਂ ਪ੍ਰਾਪਤੀਆਂ ਦੱਸ ਕੇ ਲੁਭਾਉਂਦੇ ਹੋਏ ਨਜ਼ਰ ਆਏ। ਤਾਂ ਹੁਣ ਵੋਟਰ ਦੱਸਣਗੇ ਕਿ ਆਖਿਰ ਕਿਸ ਨੂੰ ਉਹ ਫਤਵਾ ਦਿੰਦੇ ਨੇ। ਤਾਂ ਅੱਜ ਲਗਭਗ ਡੇਢ ਵਜੇ ਦੇ ਕਰੀਬ ਜਿਹੜੀ ਸਥਿਤੀ ਸਪਸ਼ਟ ਹੋ ਜਾਵੇਗੀ ਕਿ ਆਖਿਰ ਕੌਣ ਹੈ Tarn Taran ਦਾ ਨਵਾਂ ਵਿਧਾਇਕ। Tarn Taran ਜਿਮਨੀ ਚੋਣਾਂ ਦੇ ਨਤੀਜੇ ਅੱਜ ਸਾਹਮਣੇ ਆਉਣਗੇ। ਆਖਿਰ ਕੌਣ ਹੋਵੇਗਾ ਅੱਜ Tarn Taran ਤੋਂ ਨਵਾਂ ਵਿਧਾਇਕ? ਚੌਦਾਂ ਜਿਹੜੇ ਕਾਊਂਟਰ ਲਗਾਏ ਗਏ ਹਨ, ਜਿੱਥੇ ਕਿ ਪਹਿਲਾਂ ਬੈਲਟ ਪੇਪਰਾਂ ਦੀ ਗਿਣਤੀ ਹੋਵੇਗੀ, ਜੋ ਸੱਤ ਟੇਬਲਾਂ ਤੇ ਹੋਵੇਗੀ। ਦੱਸ ਦਈਏ ਕਿ ਇਸ ਵਾਰ ਜਿਹੜਾ ਮੁਕਾਬਲਾ ਹੈ ਉਹ ਚਾਰ ਕੋਣਾ ਹੈ। ਦੱਸ ਦਈਏ ਕਿ ਜਿੱਥੇ ਕਿ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਆਪੋ ਆਪਣੀ ਜਿੱਤ ਦਾ ਦਾਅਵਾ ਇੱਥੇ ਕਰ ਚੁੱਕੇ ਨੇ, ਉੱਥੇ ਹੀ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਵੀ ਲਗਾਤਾਰ ਇੱਥੇ ਜਿੱਥੇ ਚੋਣ ਪ੍ਰਚਾਰ ਵਿੱਚ ਦਿਸਦੇ ਨਜ਼ਰ ਆਏ, ਤਾਂ ਉੱਥੇ ਹੀ ਰਾਜਾ ਵੜਿੰਗ ਗੱਲ ਕੀਤੀ ਜਾਵੇ, ਪ੍ਰਤਾਪ ਸਿੰਘ ਬਾਜਵਾ, ਵੱਡੇ ਚਿਹਰੇ ਜਿਹੜੇ ਸਾਰੀਆਂ ਪਾਰਟੀਆਂ ਦੇ ਇੱਥੇ ਨਜ਼ਰ ਆਏ ਚੋਣ ਪ੍ਰਚਾਰ ਕਰਦੇ ਤੇ ਆਪੋ ਆਪਣੇ ਵੋਟਰਾਂ ਨੂੰ ਆਪੋ ਆਪਣੀ ਪਾਰਟੀ ਦੀਆਂ ਪ੍ਰਾਪਤੀਆਂ ਦੱਸ ਕੇ ਲੁਭਾਉਂਦੇ ਹੋਏ ਨਜ਼ਰ ਆਏ। ਤਾਂ ਹੁਣ ਵੋਟਰ ਦੱਸਣਗੇ ਕਿ ਆਖਿਰ ਕਿਸ ਨੂੰ ਉਹ ਫਤਵਾ ਦਿੰਦੇ ਨੇ। ਤਾਂ ਅੱਜ ਲਗਭਗ ਡੇਢ ਵਜੇ ਦੇ ਕਰੀਬ ਜਿਹੜੀ ਸਥਿਤੀ ਸਪਸ਼ਟ ਹੋ ਜਾਵੇਗੀ ਕਿ ਆਖਿਰ ਕੌਣ ਹੈ Tarn Taran ਦਾ ਨਵਾਂ ਵਿਧਾਇਕ। Tarn Taran ਜਿਮਨੀ ਚੋਣਾਂ ਦੇ ਨਤੀਜੇ ਅੱਜ ਸਾਹਮਣੇ ਆਉਣਗੇ। ਆਖਿਰ ਕੌਣ ਹੋਵੇਗਾ ਅੱਜ Tarn Taran ਤੋਂ ਨਵਾਂ ਵਿਧਾਇਕ? ਚੌਦਾਂ ਜਿਹੜੇ ਕਾਊਂਟਰ ਲਗਾਏ ਗਏ ਹਨ, ਜਿੱਥੇ ਕਿ ਪਹਿਲਾਂ ਬੈਲਟ ਪੇਪਰਾਂ ਦੀ ਗਿਣਤੀ ਹੋਵੇਗੀ, ਜੋ ਸੱਤ ਟੇਬਲਾਂ ਤੇ ਹੋਵੇਗੀ। ਦੱਸ ਦਈਏ ਕਿ ਇਸ ਵਾਰ ਜਿਹੜਾ ਮੁਕਾਬਲਾ ਹੈ ਉਹ ਚਾਰ ਕੋਣਾ ਹੈ। ਦੱਸ ਦਈਏ ਕਿ ਜਿੱਥੇ ਕਿ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਆਪੋ ਆਪਣੀ ਜਿੱਤ ਦਾ ਦਾਅਵਾ ਇੱਥੇ ਕਰ ਚੁੱਕੇ ਨੇ, ਉੱਥੇ ਹੀ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਵੀ ਲਗਾਤਾਰ ਇੱਥੇ ਜਿੱਥੇ ਚੋਣ ਪ੍ਰਚਾਰ ਵਿੱਚ ਦਿਸਦੇ ਨਜ਼ਰ ਆਏ, ਤਾਂ ਉੱਥੇ ਹੀ ਰਾਜਾ ਵੜਿੰਗ ਗੱਲ ਕੀਤੀ ਜਾਵੇ, ਪ੍ਰਤਾਪ ਸਿੰਘ ਬਾਜਵਾ, ਵੱਡੇ ਚਿਹਰੇ ਜਿਹੜੇ ਸਾਰੀਆਂ ਪਾਰਟੀਆਂ ਦੇ ਇੱਥੇ ਨਜ਼ਰ ਆਏ ਚੋਣ ਪ੍ਰਚਾਰ ਕਰਦੇ ਤੇ ਆਪੋ ਆਪਣੇ ਵੋਟਰਾਂ ਨੂੰ ਆਪੋ ਆਪਣੀ ਪਾਰਟੀ ਦੀਆਂ ਪ੍ਰਾਪਤੀਆਂ ਦੱਸ ਕੇ ਲੁਭਾਉਂਦੇ ਹੋਏ ਨਜ਼ਰ ਆਏ। ਤਾਂ ਹੁਣ ਵੋਟਰ ਦੱਸਣਗੇ ਕਿ ਆਖਿਰ ਕਿਸ ਨੂੰ ਉਹ ਫਤਵਾ ਦਿੰਦੇ ਨੇ। ਤਾਂ ਅੱਜ ਲਗਭਗ ਡੇਢ ਵਜੇ ਦੇ ਕਰੀਬ ਜਿਹੜੀ ਸਥਿਤੀ ਸਪਸ਼ਟ ਹੋ ਜਾਵੇਗੀ ਕਿ ਆਖਿਰ ਕੌਣ ਹੈ Tarn Taran ਦਾ ਨਵਾਂ ਵਿਧਾਇਕ। Tarn Taran ਜਿਮਨੀ ਚੋਣਾਂ ਦੇ ਨਤੀਜੇ ਅੱਜ ਸਾਹਮਣੇ ਆਉਣਗੇ। ਆਖਿਰ ਕੌਣ ਹੋਵੇਗਾ ਅੱਜ Tarn Taran ਤੋਂ ਨਵਾਂ ਵਿਧਾਇਕ? ਚੌਦਾਂ ਜਿਹੜੇ ਕਾਊਂਟਰ ਲਗਾਏ ਗਏ ਹਨ, ਜਿੱਥੇ ਕਿ ਪਹਿਲਾਂ ਬੈਲਟ ਪੇਪਰਾਂ ਦੀ ਗਿਣਤੀ ਹੋਵੇਗੀ, ਜੋ ਸੱਤ ਟੇਬਲਾਂ ਤੇ ਹੋਵੇਗੀ। ਦੱਸ ਦਈਏ ਕਿ ਇਸ ਵਾਰ ਜਿਹੜਾ ਮੁਕਾਬਲਾ ਹੈ ਉਹ ਚਾਰ ਕੋਣਾ ਹੈ। ਦੱਸ ਦਈਏ ਕਿ ਜਿੱਥੇ ਕਿ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਆਪੋ ਆਪਣੀ ਜਿੱਤ ਦਾ ਦਾਅਵਾ ਇੱਥੇ ਕਰ ਚੁੱਕੇ ਨੇ, ਉੱਥੇ ਹੀ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਵੀ ਲਗਾਤਾਰ ਇੱਥੇ ਜਿੱਥੇ ਚੋਣ ਪ੍ਰਚਾਰ ਵਿੱਚ ਦਿਸਦੇ ਨਜ਼ਰ ਆਏ। ਤਾਂ ਉੱਥੇ ਹੀ ਰਾਜਾ ਵੜਿੰਗ ਗੱਲ ਕੀਤੀ ਜਾਵੇ, ਪ੍ਰਤਾਪ ਸਿੰਘ ਬਾਜਵਾ, ਵੱਡੇ ਚਿਹਰੇ ਜਿਹੜੇ ਸਾਰੀਆਂ ਪਾਰਟੀਆਂ ਦੇ ਇੱਥੇ ਨਜ਼ਰ ਆਏ ਚੋਣ ਪ੍ਰਚਾਰ ਕਰਦੇ ਤੇ ਆਪੋ ਆਪਣੇ ਵੋਟਰਾਂ ਨੂੰ ਆਪੋ ਆਪਣੀ ਪਾਰਟੀ ਦੀਆਂ ਪ੍ਰਾਪਤੀਆਂ ਦੱਸ ਕੇ ਲੁਭਾਉਂਦੇ ਹੋਏ ਨਜ਼ਰ ਆਏ। ਤਾਂ ਹੁਣ ਵੋਟਰ ਦੱਸਣਗੇ ਕਿ ਆਖਿਰ ਕਿਸ ਨੂੰ ਉਹ ਫਤਵਾ ਦਿੰਦੇ ਨੇ। ਤਾਂ ਅੱਜ ਲਗਭਗ ਡੇਢ ਵਜੇ ਦੇ ਕਰੀਬ ਜਿਹੜੀ ਸਥਿਤੀ ਸਪਸ਼ਟ ਹੋ ਜਾਵੇਗੀ ਕਿ ਆਖਿਰ ਕੌਣ ਹੈ TarnTaran ਦਾ ਨਵਾਂ ਵਿਧਾਇਕ। ਸੋ ਪਲ ਪਲ ਦੀ ਅਪਡੇਟ ਲਈ ਤੁਸੀਂ Daily Post Punjabi ਨਾਲ ਜੁੜੇ ਰਹਿਣਾ। ਕੈਮਰਾਮੈਨ ਮਹਿਕ ਨਾਲ ਰਵੀ ਖਹਿਰਾ, Daily Post Punjabi.